ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਮਾਜਾਂ ਸਾਮਰਾਜਾਂ ਦੇ ਉਭਾਰ ਤੇ ਪਤਨ ਦਾ ਗਵਾਹ ਪ੍ਰਾਚੀਨ ਕਸਬਾ ਰਾਹੋਂ। ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਸਥਿਤ ਇੱਕ ਛੋਟਾ ਪਰ ਇਤਿਹਾਸਕ ਤੇ ਸੱਭਿਆਚਾਰਕ ਮਹੱਤਤਾ ਵਾਲਾ ਕਸਬਾ ਹੈ ਰਾਹੋਂ। ਸਤਲੁਜ ਦਰਿਆ ਦੇ ਨੇੜੇ ਦੇ ਦੁਆਬੇ ਵਿੱਚ ਵਸਿਆ ਰਾਹੋਂ ਸਦੀਆਂ ਤੋਂ ਵਪਾਰ, ਖੇਤੀਬਾੜੀ, ਸੱਭਿਆਚਾਰਕ ਸਰਗਰਮੀਆਂ ਦਾ ਕੇਂਦਰ ਹੈ। ਇਸ ਸ਼ਹਿਰ 'ਚ 100 ਤੋਂ ਵੱਧ ਮੰਦਰ ਹੋਣ ਕਾਰਨ ਇਸ ਨੂੰ ਮੰਦਰਾਂ ਵਾਲਾ ਸ਼ਹਿਰ ਕਿਹਾ ਜਾਂਦਾ ਹੈ। ਇਸ ਦਾ ਇਤਿਹਾਸ ਪੁਰਾਤਨ ਸੱਭਿਅਤਾਵਾਂ, ਮੱਧਕਾਲੀ ਸ਼ਾਸਨ, ਸਿੱਖ ਇਤਿਹਾਸ ਅਤੇ ਆਧੁਨਿਕ ਵਿਕਾਸ ਦੀਆਂ ਕਹਾਣੀਆਂ ਨਾਲ ਭਰਪੂਰ ਹੈ। ਰਾਹੋਂ ਦੇ ਇਤਿਹਾਸ ਵਿੱਚ ਸਥਾਪਨਾ, ਸਮਾਜਿਕ, ਸੱਭਿਆਚਾਰਕ ਵਿਕਾਸ ਅਤੇ ਸਮਕਾਲੀ ਮਹੱਤਵ ਸ਼ਾਮਲ ਹੈ। ਇਸ ਜਿੱਥੋਂ ਦਾ ਇਤਿਹਾਸ ਪੰਜਾਬ ਦੀ ਧਰਤੀ ਦੇ ਸਮੁੱਚੇ ਇਤਿਹਾਸ ਨਾਲ ਜੁੜਿਆ ਹੋਇਆ ਹੈ, ਜੋ ਮਨੁੱਖੀ ਸੱਭਿਅਤਾ ਦੀਆਂ ਸਭ ਤੋਂ ਪੁਰਾਣੀਆਂ ਜੜ੍ਹਾਂ ਵਿੱਚ ਇੱਕ ਹੈ। ਰਾਹੋਂ ਦੀ ਸਥਾਪਨਾ ਤੇ ਵਿਕਾਸ ਪੁਰਾਤਨ ਸੱਭਿਅਤਾਵਾਂ, ਖਾਸ ਕਰਕੇ ਸਿੰਧੂ ਘਾਟੀ ਸੱਭਿਅਤਾ, ਵੈਦਿਕ ਸੱਭਿਅਤਾ ਅਤੇ ਬਾਅਦ ਦੀਆਂ ਸੱਭਿਅਤਾਵਾਂ ਦੇ ਪ੍ਰਭਾਵ ਨਾਲ ਜੁੜਿਆ ਹੋਇਆ ਹੈ। ਇਸ ਸਮੇਂ ਦੇ ਨਾਲ ਰਾਹੋਂ ਨੇ ਅਨੇਕ ਹਮਲਿਆਂ, ਸੱਭਿਆਚਾਰਕ ਤਬਦੀਲੀਆਂ ਅਤੇ ਸਾਮਰਾਜਾਂ ਦਾ ਉਭਾਰ ਤੇ ਪਤਨ ਦੇਖਿਆ ਹੈ। ਅੱਜ ਵੀ ਇਹ ਸ਼ਹਿਰ ਆਪਣੀ ਪ੍ਰਾਚੀਨ ਵਿਰਾਸਤ ਅਤੇ ਸੱਭਿਆਚਾਰਕ ਮਹੱਤਤਾ ਨੂੰ ਸੰਭਾਲ ਕੇ ਰੱਖਦਾ ਹੈ, ਜੋ ਇਸ ਨੂੰ ਪੰਜਾਬ ਦੇ ਇਤਿਹਾਸ ਦਾ ਇੱਕ ਅਟੁੱਟ ਅੰਗ ਬਣਾਉਂਦਾ ਹੈ। ਮਹੱਤਤਾ ਪੁਰਾਤੱਤਵ ਖੋਜਾਂ ਅਨੁਸਾਰ ਸਤਲੁਜ ਤੇ ਰਾਵੀ ਦਰਿਆ ਦੇ ਵਿਚਕਾਰ ਇੱਕ ਦਾ ਇਲਾਕਾ ਸਿੰਧੂ ਘਾਟੀ ਸੱਭਿਅਤਾ ਦਾ ਹਿੱਸਾ ਹੈ। ਹੜੱਪਾ ਤੇ ਮੋਹੰਜੋਦੜੋ ਵਰਗੇ ਪ੍ਰਮੁੱਖ ਸ਼ਹਿਰ ਭਾਵੇਂ ਰਾਹੋਂ ਤੋਂ ਦੂਰ ਹਨ, ਪਰ ਸਤਲੁਜ ਦੇ ਨੇੜੇ ਖੇਤਰਾਂ 'ਚ ਛੋਟੇ ਵਸੇਬੇ ਮਿਲਦੇ ਹਨ, ਜੋ ਇਸ ਸੱਭਿਅਤਾ ਦਾ ਵਪਾਰਕ ਤੇ ਸੱਭਿਆਚਾਰਕ ਸਬੰਧਾਂ ਦੀ ਗਵਾਹੀ ਦਿੰਦੇ ਹਨ। ਆਪਣੀ ਭੂਗੋਲਿਕ ਸਥਿਤੀ, ਸਤਲੁਜ ਦੇ ਕੰਢੇ ਤੇ ਪੁਰਾਣੇ ਵਪਾਰਕ ਮਾਰਗਾਂ ਦੇ ਨੇੜੇ ਹੋਣ ਕਾਰਨ ਇਹ ਪ੍ਰਾਚੀਨ ਕਾਲ ਵਿੱਚ ਇੱਕ ਮਹੱਤਵਪੂਰਨ ਵਪਾਰਕ ਚੌਕੀ ਬਣਿਆ ਹੈ। ਕਹਿੰਦੇ ਹਨ ਕਿ ਇਸ ਸ਼ਹਿਰ ਦੀ ਸਥਾਪਨਾ ਲਗਭਗ 2000 ਸਾਲ ਪਹਿਲਾਂ ਰਾਜਾ ਰਾਘਵ ਨੇ ਕੀਤੀ ਸੀ, ਜਿਸ ਨੇ ਇਸ ਸ਼ਹਿਰ ਨੂੰ ਰਘੂਪੁਰ ਜਾਂ ਰਾਘਵਪੁਰ ਦਾ ਨਾਮ ਦਿੱਤਾ ਸੀ। ਇਹ ਨਾਂ 20ਵੀਂ ਸਦੀ ਵਿੱਚ ਪੰਡਤਾਂ ਅਤੇ ਪੱਤਰ ਵਿਵਹਾਰਾਂ 'ਤੇ ਵਰਤਿਆ ਜਾਂਦਾ ਸੀ। 12ਵੀਂ ਸਦੀ ਵਿੱਚ ਰਾਜਾ ਰਾਜਪਾਲ ਨੇ ਇਸ ਸ਼ਹਿਰ ਨੂੰ ਨਾਮ ਬਦਲ ਕੇ ਰਾਹੋਂ ਰੱਖਿਆ, ਜੋ ਕਿ ਇੱਕ ਔਰਤ ਦੇ ਨਾਂ ਰੋਹੋ 'ਤੇ ਆਧਾਰਿਤ ਸੀ। ਜਦੋਂ ਸਮਕਾਲੀ ਲੇਖਕਾਂ ਅਨੁਸਾਰ ਸਵੇਰੇ ਵਰਤ ਰੱਖਣ ਵਾਲੇ ਵੇਲੇ ਰਾਹੋਂ ਨੂੰ ਜ਼ਨਾਨਾ ਸ਼ਹਿਰ ਕਹਿਣਾ ਸ਼ੁਭ ਮੰਨਿਆ ਜਾਂਦਾ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।